ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, ਆਪਾਂ ਸਵੇਰ ਦੇ ਕੰਮ ਸ਼ੁਰੂ ਕਰਨ ਲੱਗੇ ਹਾਂ। ਵਾਹਿਗੁਰੂ ਜੀ, ਇੱਕ ਨਹੀਂ, ਦੋ ਨਹੀਂ, ਤਿੰਨ ਨਹੀਂ, ਪੰਜ ਬੱਚੇ ਹੋ ਗਏ। ਪੰਜਾਂ ਬੱਚਿਆਂ ਨੂੰ ਦੁੱਧ ਪਾ ਤਾ, ਦੁੱਧ ਪਿਲਾ ਕੇ ਕੰਮ ਨਿਬੇੜ ਕੇ ਹੁਣ ਆਪਾਂ ਚੱਲਦੇ ਹਾਂ। ਲਓ ਜੀ, ਤਿਆਰ ਹੋ ਗਏ ਹਾਂ। ਬੇਟੇ ਨੇ ਗੱਡੀ ਸਟਾਰਟ ਕਰ ਲਈ ਆ, ਹੁਣ ਚੱਲਦੇ ਹਾਂ ਅਤੇ ਬੈਠ ਗਏ ਹਾਂ ਬਾਹਰ ਗੇਟ ਤੋਂ। ਹੁਣ ਆਪਾਂ ਚੱਲਦੇ ਹਾਂ ਕਿੱਥੇ, ਅੱਗੇ ਦਿਖਾਉਂਦੇ ਹਾਂ। ਲਓ ਜੀ ਵਾਹਿਗੁਰੂ ਜੀ, ਪੈ ਗਏ ਹਾਂ ਬੜੇ ਰੋਡ 'ਤੇ। ਅੱਜ ਜਾਂਦੇ ਹਾਂ ਆਪਾਂ ਸੱਜੇ ਹੱਥ, ਅੱਗੇ ਜਾਂਦੇ ਹਾਂ ਖੱਬੇ ਹੱਥ, ਅੱਜ ਜਾਂਦੇ ਹਾਂ ਸੱਜੇ ਹੱਥ। ਇਹ ਆ ਗਈ ਨਹਿਰ ਸਿੱਧੂਵਾਲ ਦੀ, ਸਿੱਧੂਵਾਲ ਦੀ ਨਹਿਰ ਤੋਂ ਲਓ ਜੀ ਇਹ ਆ ਗਈ ਯੂਨੀਵਰਸਿਟੀ ਲਾਅ। ਯੂਨੀਵਰਸਿਟੀ ਲਾਅ ਤੋਂ ਲਓ ਜੀ ਹੁਣ ਇੱਥੇ ਤੇਲ ਪਵਾ ਲਈਏ ਪੈਟਰੋਲ ਪੰਪ 'ਤੇ। ਪਹਿਲਾਂ ਤੇਲ ਪਵਾ ਲਈਏ, ਫਿਰ ਚੱਲਦੇ ਹਾਂ ਕਿੱਥੇ। ਲਓ ਜੀ, ਕਮੈਂਟ ਕਰਕੇ ਦੱਸਿਓ ਜਿਹੜੇ ਵੀਡੀਓ ਦੇਖਦੇ ਨੇ, ਆਪਾਂ ਕਿੱਧਰ ਨੂੰ ਜਾਂਦੇ ਹਾਂ ਅੱਜ। ਪਹਿਲਾਂ ਇੱਥੇ ਤੇਲ ਪਵਾ ਲਈਏ, ਇੱਧਰ ਨੂੰ ਤਾਂ ਕਦੇ ਕਦੇ ਗੇੜਾ ਲਾਉਂਦੇ ਹਾਂ ਆਪਾਂ। ਲਓ ਜੀ, ਤੇਲ ਪਵਾ ਲਿਆ ਏ, ਹੁਣ ਤੁਰ ਪਿਆ ਏ ਲੰਬੇ ਰਾਹ ਆਪਾਂ। ਆਪਾਂ ਆ ਗਏ ਹਾਂ ਆਲੋਵਾਲ ਗੁਰਦੁਆਰਾ ਸਾਹਿਬ। ਇਹ ਰੋਡ 'ਤੇ ਗੁਰਦੁਆਰਾ ਸਾਹਿਬ ਸੰਤ ਈਸਰ ਸਿੰਘ ਜੀ ਮਹਾਰਾਜ ਜੀਆਂ ਦਾ ਜਨਮ ਸਥਾਨ ਇੱਥੇ। ਇੱਥੇ ਜਨਮ ਦਿਨ ਮਨਾਇਆ ਜਾਂਦਾ ਮਹਾਰਾਜ ਜੀਆਂ ਦੇ ਇੱਥੇ। ਨਗਰ ਕੀਰਤਨ ਹੁੰਦੇ ਨੇ, ਦੀਵਾਨ ਲੱਗਦੇ ਨੇ ਇੱਥੇ ਆਲੋਵਾਲ। ਲਓ ਜੀ ਵਾਹਿਗੁਰੂ ਜੀ, ਹੁਣ ਚੱਲਦੇ ਹਾਂ ਅੱਗੇ। ਅੱਗੇ ਆਪਾਂ ਕਿੱਥੇ ਜਾਂਦੇ ਹਾਂ, ਪਹੁੰਚ ਕੇ ਹੀ ਦਿਖਾਵਾਂਗੇ। ਇਹ ਆ ਗਈ ਲੋਟ ਵਾਲੀ ਨਹਿਰ। ਲਓ ਜੀ, ਹੁਣ ਅੱਗੇ ਆਪਾਂ ਪਹੁੰਚ ਕੇ ਦਿਖਾਵਾਂਗੇ ਕਿੱਥੇ ਪਹੁੰਚ ਗਏ ਆਪਾਂ। ਅੱਗੇ ਜਾ ਕੇ ਦੱਸਾਂਗੇ ਕਿੱਥੇ ਚੱਲੇ ਹਾਂ। ਲਓ ਜੀ। ਗਾਹਾਂ ਗਾਹਾਂ ਲੈ ਜਾ ਧੁੱਪ 'ਚ ਨੂੰ।
ਮੈਂ ਖੜੀ ਰਹਿਣ ਦੇ, ਇੱਥੇ ਖੜਾ
ਜਸ਼ਨ ਵੀ ਆਊਗਾ।
ਹਾਂ ਹਾਂ, ਮੈਂ ਉਹ ਜਾਊਗਾ, ਪਾ ਕੇ ਰੱਖ ਲਿਓ, ਆ ਲੂਗਾ।
ਠੀਕ, ਚੰਗਾ ਮਾਸੀ।
ਵਾਹਿਗੁਰੂ ਜੀ, ਹੁਣ ਵਾਪਸ ਚੱਲਦੇ ਹਾਂ ਆਪਾਂ। ਚਾਹ ਪਾਣੀ ਪੀਤਾ, ਬਹੁਤ ਟਾਈਮ ਲਾਤਾ, ਸਵੇਰ ਦੇ ਆਏ ਵੇ ਸੀਗੇ। ਹੁਣ 4 ਵੱਜ ਗਏ ਨੇ ਆਪਾਂ ਨੂੰ, 3:30 ਤੁਰੇ ਹਾਂ। 4, 4:30 ਵੱਜ ਜਾਣੇ ਨੇ ਜਦ ਉੱਪੜਾਂਗੇ ਆਪਾਂ। ਆਪਣਾ ਡੰਗਰਾਂ ਦਾ ਕੰਮ ਹੈ, ਉਹ ਵੀ ਜਾ ਕੇ ਕਰਨਾ, ਸੰਨੀ ਕਰਨੀ ਹੈ, ਧਾਰਾਂ ਕੱਢਣੀਆਂ। ਵੈਸੇ ਇੱਕ ਵੇਲਾ ਹੋ ਜਾਣਾ ਆਪਾਂ ਨੂੰ ਜਾਂਦੇ ਨੂੰ। ਲਓ ਜੀ ਵਾਹਿਗੁਰੂ ਜੀ, ਹੁਣ ਇੱਥੇ ਚੜ੍ਹਾਂਗੇ ਰੋਡ ਤੋਂ।
ਇਹ ਤੇ ਰੋਡ 'ਤੇ ਚੱਲ ਜਾਂਗੇ, ਸੱਜੇ ਹੱਥ ਮੁੜ ਜਾਂਗੇ ਆਪਾਂ। ਲਓ ਜੀ, ਤੁਰ ਪਏ ਆਪਾਂ, ਰੋਡ 'ਤੇ ਚੜ੍ਹ ਗਏ ਆਪਣੇ ਸਿੱਧਾ ਪਟਿਆਲੇ ਨੂੰ। ਪਟਿਆਲੇ ਨੂੰ ਤੁਰਾਂਗੇ ਅਤੇ ਹੁਣ ਜਾ ਕੇ ਆਪਣੇ ਕੰਮ ਕਾਜ, ਉਹੀ ਕੰਮ। ਲਓ ਜੀ ਵਾਹਿਗੁਰੂ ਜੀ, ਹੁਣ ਚੱਲਦੇ ਹਾਂ। ਭਲੀ ਕਰਨ ਵਾਹਿਗੁਰੂ ਜੀ। ਪਹੁੰਚ ਕੇ ਆਪਣੇ ਕੰਮ ਕਰਨ ਕਰਨੇ ਨੇ ਡੰਗਰਾਂ ਦੇ, ਕਿਹੜਾ ਹੋ ਜਾਂਦਾ ਵੈਸੇ ਚਲੇ ਤਾਂ ਜਾਂਦੇ ਹਾਂ ਕਿਤੇ, ਆ ਕੇ ਫਿਰ ਆਪਣੇ ਕੰਮ ਵੀ ਕਰਨੇ ਨੇ। ਲਓ ਜੀ ਵਾਹਿਗੁਰੂ ਜੀ, ਆ ਕੇ ਹੁਣ ਮਿਲਾਂਗੇ ਫੇਰ ਆਪਾਂ ਕੱਲ੍ਹ ਨੂੰ। ਹੁਣ ਤਾਂ ਟਾਈਮ ਨਹੀਂ ਹੈਗਾ ਵੀਡੀਓ ਬਣਾਉਣ ਦਾ, ਸਵੇਰੇ ਮਿਲਾਂਗੇ ਕੱਲ੍ਹ ਨੂੰ। ਆ ਗਿਆ ਆਪਾਂ ਆਲੋਵਾਲ, ਕਹਿੰਦੇ ਸੀਗੇ ਮੁੜਦੇ ਹੋਏ ਮੱਥਾ ਟੇਕ ਲਾਂਗੇ, ਹੁਣ ਤੱਕ ਵੇਲਾ ਹੋ ਗਿਆ। ਜਾਂਦੇ ਹੋਏ ਲੰਘ ਜਾਂਦੇ, ਵਧੀਆ ਰਹਿੰਦੇ, ਮੱਥਾ ਟੇਕ ਜਾਂਦੇ ਭੋਰਾ ਸਾਹਿਬ 'ਚ। ਹੁਣ ਤਾਂ ਬਹੁਤ ਕੁ ਵੇਲਾ ਹੋ ਗਿਆ। ਲਓ ਜੀ ਵਾਹਿਗੁਰੂ ਜੀ, ਹੁਣ ਪਹੁੰਚ ਗਏ ਆਪਾਂ ਸਿੱਧੂਵਾਲ। ਸਿੱਧੂਵਾਲ ਪਹੁੰਚ ਗਏ ਆਪਾਂ, ਆ ਗਏ ਆਪਣੇ ਪਿੰਡ। ਲਓ ਜੀ ਵਾਹਿਗੁਰੂ ਜੀ, ਹੁਣ ਪਾ ਲਿਆ ਮੋੜ ਆਪਣੇ ਪਿੰਡ ਨੂੰ। ਅਗਰ ਵੀਡੀਓ ਵਧੀਆ ਲੱਗੀ, ਕਮੈਂਟ, ਲਾਈਕ, ਸਬਸਕ੍ਰਾਈਬ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ।